ਦੇ ਵਿੱਚ ਵੀਹ ਸੌ ਤੇਰਾਂ ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ ਛੱਬੀ ਦਸੰਬਰ ਵੀਹ ਸੌ ਪੰਦਰਾਂ 'ਚ ਸ਼ਾਮਲ ਹੋਇਆ ਸੀਗਾ ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ।
ਹੈਲੋ
ਚੌਵੀ ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ।
ਹੈਲੋ
ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ,
kuldeepdhaliwal। ਹੂੰ।
ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਰੀਬ ਸਾਢੇ ਤਿੰਨ ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ ਸਤਾਈ ਸੌ ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ duty N R I department ਦੇ ਉੱਤੇ ਲਾਈ, ਕਿਉਂਕਿ ਮੈਂ ਐਨ ਆਰ ਆਈ ਸੀਗਾ। ਔਰ ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਕਰੀਬ ਕੋਈ ਚਾਰ ਹਜ਼ਾਰ ਐਨ ਆਰ ਆਈ the case ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ ਨੌ ਐਨ ਆਰ ਆਈ ਮਿਲੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲੀਸ ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ ਐਨ ਆਰ ਆਈ ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ, ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ ਦਸ ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਜਿੰਨੀ ਮੇਰੀ ਬਾਨਵੇਂ ਦੇ ਉੱਤੇ ਦੋਸਤੀ ਸੀ ਉਨੀ ਅੱਜ ਹੈ।
ਹੂੰ
ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ।
ਹੂੰ
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ
ਤੁਹਾਡੇ ਤੇ ਭਰੋਸਾ ਬੜਾ ਕਰਦੇ ਰਹੇ।
ਸਵਾਲ ਤਾਂ ਇਹ-
ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਦੂ ਫਿਰ ਕੀ ਹੋ ਗਿਆ।
ਹੋਰ ਲਾਇਆ ਨਹੀਂ ਨਾ, ਹੋਰ ਤਾਂ ਖਾਲੀ ਪਿਆ, ਹੋਰ ਤਾਂ ਖਾਲੀ ਪਿਆ।
ਜਦੋਂ ਮੈਂ ਆਇਆ ਸੀ ਸਰ, ਸਰ ਸਰ ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ।
ਹੂੰ
ਸਰ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, ਐਮਐਲਏ ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ ਕਿ ਸੰਜੀਵ ਅਰੋੜਾ ਤਾਂ ਪਹਿਲੇ ਹੀ ਤੈਅ ਸੀਗੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚੂ।
ਦੋ ਦੋ ਮੌਕੇ ਤਾਂ ਹਲੇ ਹੈ ਹੁਣ ਵਾਰੀ ਵਾਰੀ ਐਕਸਪੈਂਸ਼ਨ ਥੋੜੀ ਹੁੰਦੀ ਰਹਿਣੀ।
ਧਾਲੀਵਾਲ ਸਾਹਿਬ, ਸਵਾਲ ਇਸ ਕਰਕੇ ਹੈ ਕਿ ਇਸ ਤੋਂ ਪਹਿਲਾਂ
ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ ਦਸ ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ,
ਤੁਹਾਨੂੰ
ਧਾਲੀਵਾਲ ਸਾਹਿਬ,
ਕੋਈ ਗੱਲ ਨਹੀਂ।
ਕਦੋਂ ਪਤਾ ਲੱਗਿਆ, ਕਿਸ ਨੇ ਫੋਨ ਕੀਤਾ ਕਿ
ਅਸਤੀਫਾ ਅੱਜ ਮੰਗਿਆ
ਰਿਜ਼ਾਈਨ
ਨਹੀਂ ਨਹੀਂ, ਕੋਈ
ਤੁਹਾਡਾ
ਅਸਤੀਫਾ ਕਦੋਂ ਮੰਗਿਆ ਸੀ ਤੁਹਾਡਾ?
ਆਪ ਦਿੱਤਾ ਜਾਂ ਪਾਰਟੀ ਨੇ ਮੰਗਿਆ ਜੀ?
ਅਸਤੀਫਾ ਅੱਜ ਦਿੱਤਾ ਜੀ?
ਨਹੀਂ, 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 ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਾਡੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ।
ਅਸਤੀਫਾ ਕਦੋਂ ਮੰਗਿਆ ਸੀ? ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ ਕਦੋਂ ਮੰਗਿਆ ਗਿਆ, ਕਿਸ
ਕਦੋਂ ਮੰਗਿਆ ਸੀ?
ਮੈਂ ਤਾਂ ਅੱਜ ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ, ਕੋਈ
ਨੇ ਕਿਹਾ? ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਨਹੀਂ, ਤੁਸੀਂ ਆਪਣੇ ਵੱਲੋਂ ਦਿੱਤਾ ਹੈਗਾ, ਪਾਰਟੀ ਨੇ ਮੰਗਿਆ?
ਨਹੀਂ ਨਹੀਂ ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ, ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ,
ਮੰਗਿਆ ਕਿਸ ਨੇ ਸੀਗਾ ਜੀ?
ਅੱਛਾ
ਤੁਸੀਂ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੇਰੀ ਗੱਲ ਸੁਣੋ, ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ, ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦੇ।
ਆਪਾਂ ਨੂੰ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਮੰਤਰੀ ਸਾਹਿਬ, ਸੋਲਾਂ ਵੈਸੇ ਮੰਤਰੀ ਹੈਗੇ ਨੇ ਹੁਣ ਤਾਂ ਹੁਣ ਸੋ- ਅਹ ਸੰਜੀਵ ਅਰੋੜਾ ਬਣ ਵੀ ਗਏ ਨੇ ਤਾਂ ਵੀ ਸੋਲਾਂ ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ ਹਾਂਜੀ,
ਦੋ ਤਾਂ ਚੇਅਰ ਹੋਰ ਵੀ ਖਾਲੀ ਪਈਆਂ ਸੀ, ਤੁਹਾਨੂੰ ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ। ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ?
ਸਵਾਲ ਪੂਰਾ, ਸਵਾਲ ਪੂਰਾ ਹੋਣਾ ਤੁਸੀਂ।
ਨਾ ਨਾ।